ਆਮ ਆਦਮੀ ਪਾਰਟੀ ਆਪਣੇ ਵਿਰੋਧੀ ਧਿਰਾਂ ਦੇ ਜਿਹੜੇ ਸਰਪੰਚ ਦੇ ਉਮੀਦਵਾਰ ਨੇ, ਉਹਨਾਂ ਨਾਲ ਧੱਕਾ ਕਰੂਗੀ? ਆਮ ਆਦਮੀ ਪਾਰਟੀ ਦੇ ਜਿਹੜੇ ਪਿੰਡਾਂ ਦੇ ਵਿੱਚ ਵਰਕਰ ਨੇ, ਜਿਹੜੇ ਵਰਕਰ ਪਿੰਡ ਦੇ ਵਿੱਚ ਸਰਪੰਚ ਬਣਨਾ ਲੋਚਦੇ ਨੇ, ਉਹਨਾਂ ਦੇ ਮੁਕਾਬਲੇ ਜੇਕਰ ਕੋਈ ਅਕਾਲੀ ਕਾਂਗਰਸੀ ਖੜੂਗਾ, ਆਮ ਆਦਮੀ ਪਾਰਟੀ ਉਹਨਾਂ ਦੇ ਕਾਗਜ਼ ਰੱਦ ਕਰੂਗੀ, ਉਹਨਾਂ ਦੇ ਨਾਲ ਧੱਕਾ ਕਰੂਗੀ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ, ਤੁਸੀਂ ਦੇਖ ਰਹੇ ਹੋ ਆਪਣਾ ਚੈਨਲ Punjabi Viewership। ਮੈਂ ਇਹ ਗੱਲ ਕਿਉਂ ਕਰ ਰਿਹਾ, ਇਹ ਦੋਸਤੋ ਤੁਹਾਡੇ ਨਾਲ ਮੈਂ ਸਾਂਝ ਪਵਾਨਾ। ਧੱਕੇ ਵਾਲੀ ਗੱਲ ਕਿ ਧੱਕਾ ਸਰਕਾਰ ਕਰੂਗੀ ਵਿਰੋਧੀ ਧਿਰਾਂ ਦੇ ਸਰਪੰਚਾਂ ਦੇ ਨਾਲ, ਕਿ ਜਿਹੜੇ ਵਿਰੋਧੀ ਧਿਰ ਦੇ ਸਰਪੰਚ ਦੇ ਉਮੀਦਵਾਰ ਹੋਣਗੇ ਉਹਨਾਂ ਦੇ ਕਾਗਜ਼ ਰੱਦ ਹੋਣਗੇ, ਕਿ ਇਸ ਵਾਰ ਜਿਹੜੇ ਪਿੰਡਾਂ ਦੇ ਵਿੱਚ ਸਰਪੰਚ ਚੁਣੇ ਜਾਣਗੇ ਉਹ ਨਿਰਵਿਘਨ, ਤੁਸੀਂ ਐਂ ਕਹਿ ਲਓ ਕਿ ਬਿਨਾਂ ਮੁਕਾਬਲੇ ਕਿਤੇ ਪਿੱਛੋਂ ਹੀ ਬਣ ਕੇ ਆਉਣਗੇ, ਕਿਸੇ ਵੱਡੇ ਘਰ ਤੋਂ ਉਹ ਚੁਣ ਕੇ ਆਉਣਗੇ। ਇਹਦੇ ਤੇ ਆਪਾਂ ਦੋਸਤੋ ਗੱਲ ਕਰਾਂਗੇ ਕਿ ਮੈਂ ਆਖਰ ਅੱਜ ਇਹ ਵਿਸ਼ਾ ਜਿਹੜਾ ਹੈਗਾ ਕਿਉਂ ਛੋਹਿਆ ਤੇ ਮੈਂ ਇਹ ਗੱਲ ਦੋਸਤੋ ਕਰ ਕਿਉਂ ਰਿਹਾ। ਪਰ ਉਸ ਤੋਂ ਪਹਿਲਾਂ ਜਿਹੜੇ ਦੋਸਤ ਨਵੇਂ ਆਏ ਨੇ, ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਇਸ ਚੈਨਲ ਦੇ ਉੱਪਰ ਆਪਾਂ ਪੰਜਾਬ ਦੇ ਪਿੰਡਾਂ ਦੀ ਗੱਲ ਕਰਦੇ ਹਾਂ, ਪੰਜਾਬ ਦੀਆਂ ਸਰਪੰਚੀਆਂ ਦੀ ਗੱਲ ਕਰਦੇ ਹਾਂ, ਪੰਚਾਇਤੀ ਚੋਣਾਂ ਦੀ ਗੱਲ ਕਰਦੇ ਹਾਂ, ਪੰਚਾਇਤੀ ਚੋਣਾਂ ਕਦੋਂ ਹੋਣਗੀਆਂ, ਕਦੋਂ ਨਹੀਂ ਹੋਣਗੀਆਂ, ਪੰਜਾਬ ਸਰਕਾਰ ਦੀ ਪਾਲਿਸੀ ਕੀ ਹੈ, ਇਹ ਸਾਰੀ ਗੱਲਾਂ ਦੋਸਤੋ ਆਪਾਂ ਇਸ ਚੈਨਲ ਦੇ ਉੱਪਰ ਕਰਦੇ ਹਾਂ। ਜਿਹੜੇ ਦੋਸਤ ਨਵੇਂ ਆਏ ਨੇ ਉਹ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਫਿਰ ਮੈਂ ਅੱਗੇ ਵਧਦਾ। ਅੱਗੇ ਤੁਸੀਂ ਚੈਨਲ ਸਬਸਕ੍ਰਾਈਬ ਕਰੋ ਤੇ ਆਪਣੇ ਪਰਿਵਾਰ ਦਾ ਦੋਸਤੋ ਤੁਸੀਂ ਹਿੱਸਾ ਬਣੋ। ਦੋਸਤੋ, ਮੈਂ ਇਹ ਗੱਲ ਆਖਰ ਕਿਉਂ ਕੀਤੀ? ਗੱਲ ਮੈਂ ਇਸ ਕਰਕੇ ਸ਼ੁਰੂ ਕੀਤੀ, ਪਹਿਲਾਂ ਤੁਹਾਨੂੰ ਥੋੜ੍ਹੀ ਜਿਹੀ ਮੈਂ ਭੂਮਿਕਾ ਦੱਸ ਦੇਵਾਂ। ਮੈਨੂੰ ਜਦੋਂ ਵੀ ਆਪਾਂ ਕਿਤੇ ਆਉਂਦੇ ਜਾਂਦੇ ਹਾਂ ਜਾਂ ਹੋਰ ਜਾਂ ਫੋਨ ਦੇ ਰਾਹੀਂ ਜਾਂ WhatsApp ਦੇ ਉੱਪਰ ਮੈਸੇਜ ਰਾਹੀਂ ਮੈਨੂੰ ਪਿੰਡਾਂ ਦੇ ਲੋਕ ਅਕਸਰ ਹੀ ਸਵਾਲ ਕਰਦੇ ਨੇ। ਉਹ ਪੁੱਛਦੇ ਨੇ ਕਿ ਬਾਈ ਜੀ ਐਂ ਦੱਸੋ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਇਹ ਵੀ ਧੱਕਾ ਕਰੂ? ਜਿਹੜੇ ਵਿਰੋਧੀ ਧਿਰਾਂ ਦੇ ਸਰਪੰਚ ਦੇ ਉਮੀਦਵਾਰ ਹੋਣਗੇ ਕੀ ਉਹਨਾਂ ਦੇ ਜਿਹੜੇ ਕਾਗਜ਼ ਨੇ ਉਹ ਕਾਗਜ਼ ਰੱਦ ਕਰਾਉਣਗੇ ਆਮ ਆਦਮੀ ਪਾਰਟੀ ਦੇ MLA? ਕਿ ਜਿਹੜੇ ਆਮ ਆਦਮੀ ਪਾਰਟੀ ਦੇ ਪਿੰਡਾਂ ਦੇ ਵਰਕਰ ਨੇ ਕੀ ਉਹਨਾਂ ਨੂੰ ਪਿੱਛੋਂ ਹੀ ਸਰਪੰਚ ਚੁਣ ਕੇ ਭੇਜਤਾ ਜਾਊਗਾ? ਕੀ ਪਿੰਡਾਂ ਦੇ ਵਿੱਚ ਵੋਟਾਂ ਨਹੀਂ ਪੈਣਗੀਆਂ ਜਾਂ ਫਿਰ ਬੂਥਾਂ ਦੇ ਉੱਪਰ ਕਬਜ਼ੇ ਹੋਣਗੇ? ਇਹ ਲੋਕ ਅਕਸਰ ਹੀ ਸਵਾਲ ਕਰਦੇ ਨੇ। ਇਹ ਸਵਾਲ ਨਿਕਲਿਆ ਕਿੱਥੋਂ, ਪੈਦਾ ਕਿੱਥੋਂ ਹੋਇਆ? ਦੇਖੋ, ਮੈਂ ਇੱਕ ਗੱਲ ਬੜੀ ਬੇਝਿਜਕ ਕਹਿਣਾ ਕਿ ਜਿਹੜੀ ਸਾਡੀ ਪਿਛਲੇ ਦੌਰ ਦੀ ਸਿਆਸਤ ਰਹੀ ਹੈ, ਖਾਸ ਕਰਕੇ ਪਿਛਲੇ 5-10 ਸਾਲਾਂ ਦੀ ਸਿਆਸਤ, ਉਹ ਸਿਆਸਤ ਧੱਕੇਸ਼ਾਹੀ ਵਾਲੀ ਸਿਆਸਤ ਦੇ ਨਾਲ ਮਸ਼ਹੂਰ ਹੋਈ। ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਉਹਨਾਂ ਸਰਕਾਰਾਂ ਦੇ ਵਿੱਚ ਜੇ ਮੈਂ ਬੜੀ ਇਮਾਨਦਾਰੀ ਨਾਲ ਕਹਾਂ ਤਾਂ ਬੜਾ ਹੀ ਪਿੰਡਾਂ ਦੇ ਵਿੱਚ ਇੱਦਾਂ ਹੋਇਆ ਕਿ ਉਹਨਾਂ ਸਰਕਾਰਾਂ ਦੇ ਲੀਡਰਾਂ ਨੇ ਜਿਹੜੇ ਵਰਕਰ ਸੀ ਉਹਨਾਂ ਪਾਰਟੀਆਂ ਦੇ, ਉਹਨਾਂ ਨੂੰ ਧੱਕੇ ਦੇ ਨਾਲ ਪਿੰਡਾਂ ਦੇ ਵਿੱਚ ਸਰਪੰਚ ਬਣਾਇਆ।
ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਬੇਸ਼ੱਕ ਉਹ ਲੀਡਰ ਕਹਿੰਦੇ ਵੀ ਨੇ ਕਿ ਅਸੀਂ ਫਿਰ ਇਹਨਾਂ ਚੀਜ਼ਾਂ ਦਾ ਬਾਅਦ ਦੇ ਵਿੱਚ ਖਮਿਆਜ਼ਾ ਜਿਹੜਾ ਦੋਸਤੋ, ਉਹ ਖਮਿਆਜ਼ਾ ਭੁਗਤਿਆ ਤੇ ਉਹਨਾਂ ਲੋਕਾਂ ਨੇ ਧੱਕੇ ਦੇ ਨਾਲ ਉਹਨਾਂ ਲੋਕਾਂ ਨੂੰ ਸਰਪੰਚ ਬਣਾਇਆ ਗਿਆ ਪਿੰਡਾਂ ਦੇ ਵਿੱਚ, ਕਾਗਜ਼ ਰੱਦ ਕੀਤੇ ਗਏ। ਕਿਉਂਕਿ ਹੁਣ ਤਾਂ ਬੜਾ ਸੌਖਾ ਜਿਹਾ ਤਰੀਕਾ ਹੁੰਦਾ। ਪਹਿਲਾਂ ਤਾਂ ਇਹ ਹੁੰਦਾ ਸੀ ਕਿ ਜਦੋਂ ਕਿਸੇ ਪਿੰਡ ਦੇ ਵਿੱਚ ਪੰਚਾਇਤੀ ਚੋਣ ਹੁੰਦੀ ਸੀ, ਉਸ ਚੋਣ ਦੇ ਉੱਪਰ ਬੂਥ ਕੈਪਚਰਿੰਗ ਦੀ ਗੱਲ ਆ ਜਾਂਦੀ ਸੀ ਕਿ ਧੱਕੇ ਦੇ ਨਾਲ ਫੜ ਕੇ ਜਾਅਲੀ ਵੋਟਾਂ ਪਵਾਤੀਆਂ ਜਾਂ ਅੰਦਰ ਜਿਹੜੇ ਬੰਦੇ ਬੈਠੇ ਹੁੰਦੇ ਨੇ, ਜਿਨ੍ਹਾਂ ਦੀ ਡਿਊਟੀ ਹੁੰਦੀ ਹੈ, ਅੰਦਰ ਅਫਸਰ ਹੁੰਦੇ ਨੇ, ਕਿ ਉਹਨਾਂ ਦੇ ਨਾਲ ਗੰਢ ਤੁੱਪ ਕਰਕੇ ਵੋਟਾਂ 2, 4, 6 ਵੋਟਾਂ ਇੱਧਰ ਉੱਧਰ ਕਰਤੀਆਂ, ਇੱਦਾਂ ਦੀ ਗੱਲ ਹੁੰਦੀ ਸੀ। ਪਰ ਪਿਛਲੇ ਸਾਲਾਂ ਦੇ ਦੌਰਾਨ ਇੱਕ ਨਵਾਂ ਚੱਲਣ ਆਪਾਂ ਨੂੰ ਦੇਖਣ ਨੂੰ ਮਿਲਿਆ। ਉਹ ਨਵਾਂ ਦੌਰ ਸੀ ਕਿ ਪਿੰਡਾਂ ਦੇ ਵਿੱਚ ਜਿਸ ਧਿਰ ਦੀ ਸਰਕਾਰ ਹੁੰਦੀ ਸੀ, ਉਸ ਧਿਰ ਦੇ ਜਿਹੜੇ ਉਮੀਦਵਾਰ ਹੁੰਦੇ ਸੀ, ਉਹ ਉਮੀਦਵਾਰ ਆਪਣੇ ਕਾਗਜ਼ ਭਰ ਆਉਂਦੇ ਸੀ ਜਾ ਕੇ। ਜਦੋਂ ਉਹਨਾਂ ਦੀ ਜਿਹੜੀ ਓਪੋਜੀਸ਼ਨ ਹੁੰਦੀ ਸੀ, ਉਹ ਆਪੋਜੀਸ਼ਨ ਜਦੋਂ ਆਪਣੇ ਕਾਗਜ਼ ਭਰਨ ਜਾਂਦੀ ਸੀ ਦੋਸਤੋ, ਤਾਂ ਉਸ ਆਪੋਜੀਸ਼ਨ ਦੇ ਜਿਹੜੇ ਕਾਗਜ਼ ਸੀ, ਉਹ ਕਾਗਜ਼ ਉੱਥੇ ਕੇਂਦਰ ਦੇ ਵਿੱਚ ਹੀ ਰੱਦ ਕਰਤੇ ਜਾਂਦੇ ਸੀ। ਪਿੰਡਾਂ ਦੇ ਵਿੱਚ ਟੀਮਾਂ ਆ ਜਾਂਦੀਆਂ ਸੀ ਕਿ ਤੁਸੀਂ ਸ਼ਾਮਲਾਟ ਜ਼ਮੀਨ ਦੱਬੀ ਹੋਈ ਹੈ, ਤੁਸੀਂ ਕੋਈ ਰਸਤਾ ਸ਼ਾਮਲਾਟ ਵਹਾਇਆ ਹੋਇਆ, ਤੁਹਾਡੇ ਤੇ ਜੀ ਆਹ ਕੇਸ ਚੱਲਦਾ, ਤੁਸੀਂ ਪੰਚਾਇਤੀ ਚੋਣ ਨਹੀਂ ਲੜ ਸਕਦੇ। ਕੁੱਲ ਮਿਲਾ ਕੇ ਗੱਲ ਦੋਸਤੋ ਇਹ ਹੁੰਦੀ ਸੀ। ਤੇ ਉੱਥੋਂ ਹੀ ਅੱਜ ਦੇ ਲੋਕਾਂ ਦਾ ਇਹ ਸਵਾਲ ਨਿਕਲਿਆ ਕਿ ਕੀ ਹੁਣ ਆਮ ਆਦਮੀ ਪਾਰਟੀ ਵੀ ਧੱਕਾ ਕਰੂਗੀ? ਹਾਲਾਂਕਿ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਨੇ ਦੋਸਤੋ, ਉਹ ਇਹ ਗੱਲ ਜਦੋਂ ਪਿਛਲੇ ਦਿਨ ਰੈਲੀ ਹੋਈ ਸੀ, ਪਿਛਲੇ ਮਹੀਨੇ ਬੋਲ ਰਹੇ ਸੀ, ਉਹ ਕਹਿੰਦੇ ਸੀ ਕਿ ਅਸੀਂ ਕਿਸੇ ਦੇ ਨਾਲ ਧੱਕਾ ਨਹੀਂ ਕਰਾਂਗੇ, ਅਸੀਂ ਕੋਈ ਬੰਦਾ ਪੈਸੇ ਲੈ ਕੇ ਸਰਪੰਚ ਨਹੀਂ ਬਣਾਵਾਂਗੇ। ਅਸੀਂ ਤਾਂ ਕਹਿੰਦੇ ਹਾਂ ਕਿ ਤੁਸੀਂ ਪਿੰਡਾਂ ਦੇ ਵਿੱਚ ਸਰਬਸੰਮਤੀ ਕਰ ਲਓ, ਸਰਬਸੰਮਤੀਆਂ ਦੇ ਨਾਲ ਆਪਣੀਆਂ ਤੁਸੀਂ ਪੰਚਾਇਤਾਂ ਬਣਾ ਲਓ, ਤੁਹਾਨੂੰ 5 ਲੱਖ ਰੁਪਈਆ ਪ੍ਰਤੀ ਪੰਚਾਇਤ ਨੂੰ ਵੀ ਅਸੀਂ ਦੇਵਾਂਗੇ। ਇਹ ਸਾਰੀਆਂ ਗੱਲਾਂ ਹੋਈਆਂ, ਪਰ ਕਿਤੇ ਨਾ ਕਿਤੇ ਜਿਹੜੇ ਵਿੱਚ ਸਰਕਾਰਾਂ ਦੇ ਬੰਦੇ ਹੁੰਦੇ ਨੇ, ਐਮਐਲਏ ਲੀਡਰ ਹੁੰਦੇ ਨੇ, ਜਾਂ ਐਮਐਲਏ ਵੀ ਨਾ ਕਹਿ ਲਓ ਕਿ ਜਿਹੜੇ ਲੀਡਰ ਬਣੇ ਹੋਏ ਨੇ, ਉਹਨਾਂ ਦੇ ਮਨ ਦੇ ਵਿੱਚ ਜ਼ਰੂਰ ਹੁੰਦਾ ਕਿ ਯਾਰ ਅਸੀਂ ਵੀ ਧੱਕਾ ਕਰਕੇ ਦੇਖ ਲਈਏ, ਅਸੀਂ ਵੀ ਪੰਚਾਇਤਾਂ ਉਹ ਕਰਕੇ ਦੇਖ ਲਈਏ। ਪਰ ਇੱਕ ਗੱਲ ਤਾਂ ਬੜੀ ਕਲੀਅਰ ਹੈ ਕਿ ਬੜੇ ਘੱਟ ਕੇਸ ਦੇਖਣ ਨੂੰ ਮਿਲਣਗੇ ਇਸ ਮਾਮਲੇ ਨੂੰ ਲੈ ਕੇ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਸਟਰਕਚਰ ਹੈ, ਉੱਦਾਂ ਦਾ ਸਟਰਕਚਰ ਨਹੀਂ ਹੈਗਾ। ਇਹ ਗੱਲ ਆਪਾਂ ਜਾਣਦੇ ਹਾਂ, ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ, ਜੇਕਰ ਮਾੜਾ ਜਿਹਾ ਰੌਲਾ ਪੈ ਜੇ, ਇਹ ਰੌਲੇ ਤੋਂ ਡਰ ਜਾਂਦੇ ਨੇ, ਕਿਉਂਕਿ ਇਹਨਾਂ ਨੂੰ ਉੱਪਰ ਫਿਰ ਜਵਾਬ ਵੀ ਦੇਣਾ ਪੈਂਦਾ ਕਿ ਤੁਹਾਡੇ ਹਲਕੇ ਦੇ ਵਿੱਚ ਸਾਰਾ ਕੁਝ ਇਹ ਕਿੱਦਾਂ ਹੋ ਰਿਹਾ। ਇਹ ਵੀਡੀਓ ਮੈਂ ਇਸ ਕਰਕੇ ਬਣਾ ਰਿਹਾ ਕਿ ਜਿਹੜੇ ਲੋਕ ਪੁੱਛ ਰਹੇ ਸੀ, ਉਹਨਾਂ ਨੂੰ ਮੈਂ ਇੱਕ ਗੱਲ ਬੜੀ ਕਲੀਅਰ ਕਰ ਦੇਣਾ ਚਾਹੁੰਦਾ ਕਿ ਧੱਕਾ ਨਹੀਂ ਹੋਊਗਾ। ਧੱਕਾ ਜੇਕਰ ਐਮਐਲਏ ਕਰਨਾ ਵੀ ਚਾਹੁਣਗੇ ਤਾਂ ਧੱਕਾ ਉਹ ਕਰ ਨਹੀਂ ਪਾਉਣਗੇ। ਸਭ ਤੋਂ ਵੱਡਾ ਤਾਂ ਆਹ ਕਿ ਇਸ ਪਾਰਟੀ ਦਾ ਬੇਸ਼ੱਕ ਜੋ ਮਰਜ਼ੀ ਉੱਪਰ ਫੈਸਲੇ ਕਰੀ ਜਾਵੇ, ਗੱਲ ਅੱਡ ਹੈ ਉਹ ਪਾਰਟੀ ਦੀ, ਪਰ ਐਮਐਲਏ ਆਪਣੇ ਪੱਧਰ ਦੇ ਉੱਪਰ ਕਿ ਇੱਕ ਤਰਫਾ ਹੀ ਸਰਪੰਚ ਬਣਾ ਦੇਣਗੇ ਪਿੰਡਾਂ ਦੇ ਵਿੱਚ, ਕੋਈ ਪੰਚਾਇਤੀ ਚੋਣ ਨਹੀਂ ਹੋਣ ਦੇਣਗੇ, ਇਹ ਗੱਲ ਮੈਨੂੰ ਲੱਗਦਾ ਨਹੀਂ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਲੀਡਰ ਨੇ, ਉਹਨਾਂ ਦੇ ਦੋਸਤੋ ਵੱਸ ਦੀ ਗੱਲ ਇਹ ਹੈਗੀ ਹੈ। ਕਿਉਂਕਿ ਦੇਖੋ, ਬੜਾ ਇੱਕ ਸਿੰਪਲ ਜਿਹੀ ਗੱਲ ਹੈ। ਇੱਕ ਤਾਂ ਕਿ ਪੰਚਾਇਤੀ ਚੋਣਾਂ ਲੇਟ ਹੋ ਗਈਆਂ, ਲੇਟ ਹੋ ਗਈਆਂ ਪੰਚਾਇਤੀ ਚੋਣਾਂ।
ਦੂਜੇ ਪਾਸੇ ਪੰਚਾਇਤੀ ਚੋਣਾਂ ਲੇਟ ਹੋਣ ਦੇ ਕਾਰਨ ਆਮ ਆਦਮੀ ਪਾਰਟੀ ਦੇ ਜਿਹੜੇ ਦੋਸਤੋ ਲੀਡਰ ਵੀ ਸੀ, ਜਿਹੜੇ ਵਰਕਰ ਸੀ ਜਿਹੜੇ ਇਹਨਾਂ ਦੇ, ਉਹਨਾਂ ਦੇ ਵਿੱਚ ਸਰਪੰਚ ਬਣਨ ਦੀ ਤਮੰਨਾ ਜ਼ਰੂਰ ਸੀ ਕਿ ਅਸੀਂ ਸਰਪੰਚ ਬਣਨਾ। ਲੇਟ ਹੋਣ ਦੇ ਕਰਕੇ ਚੋਣਾਂ ਦਾ ਮਾਹੌਲ, ਚੋਣਾਂ ਲੇਟ ਹੋਣ ਦੇ ਕਰਕੇ ਉਹਨਾਂ ਦੇ ਵਿੱਚ ਜਿਹੜਾ ਜੋਸ਼ ਸੀ ਉਹ ਜੋਸ਼ ਮੱਠਾ ਪੈ ਗਿਆ। ਆਮ ਆਦਮੀ ਪਾਰਟੀ ਦੇ ਜਿਹੜੇ ਪਿੰਡਾਂ ਦੇ ਵਿੱਚ ਲੋਕ ਸਰਪੰਚ ਬਣਨਾ ਚਾਹੁੰਦੇ ਸੀ। ਦੂਜਾ ਇੱਕ ਵੱਡੀ ਗੱਲ ਇਹ ਵੀ ਹੈ ਕਿ ਪਿੱਛੇ ਲੋਕ ਸਭਾ ਦੀਆਂ ਚੋਣਾਂ ਨਿਕਲ ਕੇ ਹਟੀਆਂ ਨੇ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ 13 ਸੀਟਾਂ ਕਹਿੰਦੀ ਸੀ ਆਮ ਆਦਮੀ ਪਾਰਟੀ ਕਿ ਸਾਨੂੰ 13 ਸੀਟਾਂ ਆਊਗੀ। 13 ਸੀਟਾਂ ਨਹੀਂ, ਸਿਰਫ 3 ਸੀਟਾਂ ਆਈਆਂ ਆਮ ਆਦਮੀ ਪਾਰਟੀ ਨੂੰ। ਹੁਣ ਤਕਰੀਬਨ ਅੱਗੇ ਜਨਵਰੀ ਦੇ ਵਿੱਚ 3 ਸਾਲ, ਜਨਵਰੀ ਫਰਵਰੀ ਦੇ ਵਿੱਚ 3 ਸਾਲ ਪੂਰੇ ਹੋ ਜਾਣੇ ਨੇ ਸਰਕਾਰ ਚੁਣੀ। ਕੋਈ ਵੀ ਸਰਕਾਰ ਹੁੰਦੀ ਆ, ਉਹ ਕਹਿੰਦੀ ਹੈ ਕਿ ਅਸੀਂ ਦੁਬਾਰੇ ਰਿਪੀਟ ਕਰਨਾ, ਅਸੀਂ ਦੁਬਾਰੇ ਸੱਤਾ ਦੇ ਵਿੱਚ ਆਉਣਾ, ਅਸੀਂ ਦੁਬਾਰੇ ਆਪਣੀ ਸਰਕਾਰ ਖੜ੍ਹੀ ਕਰਨੀ ਹੈ, ਜਿਸ ਵੀ ਸੂਬੇ ਦੇ ਵਿੱਚ ਸਰਕਾਰ ਹੁੰਦੀ ਹੈ। ਹੁਣ 13 ਦੇ ਵਿੱਚ ਤੋਂ ਪਹਿਲਾਂ ਹੀ 3 ਸੀਟਾਂ ਆਈਆਂ ਨੇ। ਜੇਕਰ ਹੁਣ ਆਮ ਆਦਮੀ ਪਾਰਟੀ ਦੇ ਪਿੰਡਾਂ ਦੇ ਵਿੱਚ MLA ਜਿਹੜੇ ਹੈਗੇ ਨੇ ਧੱਕਾ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਵੋਟ ਗ੍ਰਾਫ ਥੱਲੇ ਆਊਗਾ। ਬੇਸ਼ੱਕ ਉਹ ਆਪਣੇ ਸਰਪੰਚ ਤਾਂ ਬਣਾ ਜਾਣ ਆਮ ਆਦਮੀ ਪਾਰਟੀ ਦੇ MLA, ਪਰ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਭਾਵੇਂ ਭਗਵੰਤ ਮਾਨ ਹੋਰਾਂ ਦੇ ਲੈਵਲ ਦੀ ਗੱਲ ਹੋਵੇ, ਯਾਨੀ ਕਿ ਪੰਜਾਬ ਇਕਾਈ ਦੀ ਜਾਂ ਫਿਰ ਦਿੱਲੀ ਇਕਾਈ ਦੀ ਗੱਲ ਹੋਵੇ, ਉਹਨਾਂ ਨੂੰ ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਹੋਊਗੀ ਕਿ ਸਾਡਾ ਜਿਹੜਾ ਵੋਟ ਬੈਂਕ ਹੈ ਉਹਦਾ ਗ੍ਰਾਫ ਹੈ ਜਿਹੜਾ, ਉਹ ਗ੍ਰਾਫ ਦੋਸਤੋ ਥੱਲੇ ਆਵੇ। ਇੱਕ ਤਾਂ ਇੱਕ ਵੱਡਾ ਕਾਰਨ ਹੈ ਕਿ ਵੋਟ ਬੈਂਕ ਟੁੱਟ ਜਾਊਗਾ। ਜੇਕਰ ਮੈਂ ਪਿਛਲੀਆਂ ਸਰਕਾਰਾਂ ਦੀ ਗੱਲ ਕਰਾਂ, ਪਿਛਲੀਆਂ ਸਰਕਾਰਾਂ ਨੇ ਧੱਕੇ ਦੇ ਨਾਲ ਜੇਕਰ MLA ਬਣਾਏ ਤਾਂ ਉਹਨਾਂ ਲੋਕਾਂ ਨੂੰ ਇਸ ਚੀਜ਼ ਦਾ ਜਿਹੜਾ ਖਮਿਆਜਾ, ਉਹ ਖਮਿਆਜਾ ਇਹਨਾਂ ਚੋਣਾਂ ਦੇ ਵਿੱਚ ਭੁਗਤਣਾ ਪਿਆ। 2022 ਦੀਆਂ ਚੋਣਾਂ ਦੇ ਵਿੱਚ ਭੁਗਤਣਾ ਪਿਆ। ਕਈ ਲੀਡਰਾਂ ਨੇ ਤਾਂ ਸਾਡੇ ਨਾਲ ਖੁਦ ਇੰਟਰਵਿਊ ਕਰਦੇ ਹੋਏ ਜਾਂ ਗੱਲ ਕਰਦੇ ਹੋਏ ਮੰਨਿਆ ਕਿ ਅਸੀਂ ਇਸ ਚੀਜ਼ ਦਾ ਖਮਿਆਜਾ ਭੁਗਤਿਆ ਜਿਹੜਾ ਪਿੰਡਾਂ ਦੇ ਵਿੱਚ ਅਸੀਂ ਇੱਕ ਤਰਫਾ ਚੋਣ ਕਰਾਈ ਜਾਂ ਇੱਕ ਤਰਫਾ ਅਸੀਂ ਸਰਪੰਚ ਚੁਣੇ। ਸੋ ਭਾਵੇਂ MLA ਪਿੰਡ ਦੇ ਜਿਹੜੇ ਸਰਪੰਚ ਦੇ ਵਿਰੋਧੀ ਧਿਰ ਦੇ ਉਮੀਦਵਾਰ ਨੇ ਉਹਨਾਂ ਦੇ ਕਾਗਜ਼ ਰੱਦ ਕਰਨ ਦੀ ਗੱਲ ਹੋਵੇ ਜਾਂ ਫਿਰ ਬੂਥ ਕੈਪਚਰਿੰਗ ਦੀ ਗੱਲ ਹੋਵੇ, ਵੋਟਾਂ ਦੇ ਵਿੱਚ ਗੜਬੜੀ ਦੀ ਗੱਲ ਹੋਵੇ, ਇੱਕਾ ਦੁੱਕਾ ਤੁਹਾਨੂੰ ਕੇਸ ਦੇਖਣ ਨੂੰ ਮਿਲਣਗੇ। ਉਸ ਪੱਧਰ ਦਾ ਧੱਕਾ ਦੋਸਤੋ ਨਹੀਂ ਹੋਊਗਾ, ਇਹ ਗੱਲ ਅਸੀਂ ਵੀ ਕਹਿੰਦੇ ਹਾਂ, ਕਿਉਂਕਿ ਦੂਜੀ ਪਾਰਟੀਆਂ ਦਾ ਸਿਸਟਮ ਹੋਰ ਸੀ, ਇਹਨਾਂ ਪਾਰਟੀਆਂ ਦਾ ਸਿਸਟਮ ਹੋਰ ਹੈ। ਅੰਦਰ ਖਾਤੇ ਬਥੇਰਾ ਕੁਝ ਹੋ ਸਕਦਾ, ਪਰ ਜਦੋਂ ਕਿਤੇ ਗੱਲ ਬਾਹਰ ਆ ਜਾਂਦੀ ਹੈ ਤਾਂ ਆਮ ਆਦਮੀ ਪਾਰਟੀ ਦਾ ਉਹ ਕੰਮ ਨਹੀਂ ਹੈਗਾ ਕਿ ਜਿਵੇਂ ਦੂਜੀ ਪਾਰਟੀਆਂ ਦਾ ਕੰਮ ਹੈ, ਇਹਨਾਂ ਦੇ ਲੀਡਰ ਡਰ ਜਾਂਦੇ ਨੇ। ਤੇ ਇਸ ਵਾਰ ਧੱਕਾ ਹੋਣ ਦੇ ਜਿਹੜੇ ਅਸਾਰ ਨੇ, ਅਸਾਰ ਘੱਟ ਨੇ। ਤੁਸੀਂ ਸਵਾਲ ਸਾਨੂੰ ਇਸ ਕਰਕੇ ਕਰ ਰਹੇ ਹੋ ਕਿ ਪਿੱਛੇ ਜਿਹੜੇ ਪਿਰਤਾਂ ਨੇ, ਧੱਕੇ ਦੀਆਂ ਪਿਰਤਾਂ, ਉਹ ਪਈ ਹੋਈਆਂ ਨੇ।